ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ 6 ਵੱਜ ਗਏ ਨੇਗੇ ਤੇ ਆਪਾਂ ਜਾ ਰਹੇ ਹਾਂ। ਤੁਹਾਨੂੰ ਪਤਾ ਹੀ ਆ, ਆਪਣੇ ਗੁਰਦੁਆਰਾ, ਬਾਹਰਲੇ ਗੁਰਦੁਆਰਾ ਸਾਹਿਬ ਸਮਾਗਮ ਚੱਲ ਰਹੇ ਨੇ ਤੇ ਉੱਥੇ ਜਾ ਰਹੇ ਹਾਂਗੇ ਗੁਰਦੁਆਰਾ ਸਾਹਿਬ। ਹੋ ਤਾਂ ਥੋੜ੍ਹਾ ਜਿਹਾ ਲੇਟ ਗਏ ਕਿਉਂਕਿ ਅੱਜ ਬੱਚਿਆਂ ਦੇ ਪੇਪਰ ਨੇ, ਨਾਲ ਬੱਚੇ ਵੀ ਜਾਣਗੇ ਹਨਾ। ਤੇ ਮੱਥਾ ਟੇਕ ਕੇ ਆਉਣੇ ਆਗੇ। ਦਿਨੇ ਬੀਬੀ ਤੇ ਸਰਦਾਰ ਜੀ ਦੀ ਡਿਊਟੀ ਹੋਊ ਦੀਵਾਨਾਂ ਤੇ, ਤੇ ਅਸੀਂ ਹੁਣ ਮੱਥਾ ਟੇਕਣ ਜਾਂਦੇ ਆਂਗੇ। ਚਲੋ ਜੀ, ਆਪਾਂ ਹੁਣ ਤੁਹਾਨੂੰ, ਅਸੀਂ ਤਾਂ ਰੋਜ਼ ਹੀ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ, ਅੱਜ ਐਤਕੀਂ, ਅੱਜ ਤੁਹਾਨੂੰ ਕਰਾਉਣੇ ਆਂਗੇ ਦਰਸ਼ਨ। ਤੇ ਸਾਡੇ ਗੁਰਦੁਆਰਾ ਸਾਹਿਬ ਬਾਹਰਲੇ, ਉਹ ਚਾਰ ਪਿੰਡਾਂ ਦੀ ਜੂਹ ਚ ਆ, ਚਾਰ ਪਿੰਡਾਂ ਦਾ ਉਹ ਗੁਰਦੁਆਰਾ ਸਾਹਿਬ ਜੀ ਨੇ। ਤੇ ਬਹੁਤ ਹੀ ਰੌਣਕ ਮੇਲਾ ਉੱਥੇ ਲੱਗਿਆ ਰਹਿੰਦਾ ਗਾ। ਮੇਲਾ ਨਹੀਂ, ਜਾਣੀ ਕਿ ਰੌਣਕ ਰੌਣਕ ਲੱਗੀ ਰਹਿੰਦੀ ਹੈ ਤੇ ਬਹੁਤ ਸਾਰਾ ਦਿਨ ਦੀਵਾਨ 'ਚ ਇਕੱਠ ਹੁੰਦਾ। ਤੇ
ਇਕ ਨਾ ਗਲੀ ਜੰਜੀਰੀਆਂ, ਇਕ ਤੁਰੀ ਚੜੈ ਉਚਿਆਰ, ਆਪ ਕਰਾਈ ਕਰਿਆ, ਸੋ ਕਹੈ ਸੋ ਕਰੀ ਪੁਕਾਰ। ਨਾਨਕ ਕਰਨਾ ਜਿਨ ਕੀਆ, ਫਿਰ ਤਿਸੀ ਕਰਨੀ ਸਾਰ। ਸਤਿਨਾਮ ਸ੍ਰੀ ਵਾਹਿਗੁਰੂ।
ਕਦੇ ਭੁੱਲਾਂ ਨਾ ਤੇਰੀ ਯਾਦ ਪ੍ਰੀਤਮਾ, ਕਦੇ ਭੁੱਲਾਂ ਨਾ ਤੇਰੀ ਯਾਦ ਪ੍ਰੀਤਮਾ। ਕਦੇ ਭੁੱਲਾਂ ਨਾ ਤੇਰੀ ਯਾਦ ਪ੍ਰੀਤਮਾ, ਭੁੱਲਾਂ ਨਾ ਤੇਰੀ ਯਾਦ ਪ੍ਰੀਤਮਾ।
ਹੈਲਪ ਲੈਣੀ ਚਾਹੀਦੀ।
ਲੋ ਜੀ, ਜਿਹੜਾ ਟਾਈਮ ਹੈਗਾ 4:30 ਹੋ ਚੁੱਕੇ ਨੇਗੇ ਤੇ ਸਰਦਾਰ ਜੀ ਖੇਡ ਰਹੇ ਨੇ ਗੇਮ ਕੁੜੀਆਂ ਨਾਲ, ਤੁਹਾਨੂੰ ਰੌਲਾ ਸੁਣਦਾ ਹੀ ਹੋਊਗਾ।
ਤੇ ਇੱਧਰ ਧਰੀ ਹੋਈ ਆ ਮੇਰੀ ਮੂੰਗੀ ਦੀ ਦਾਲ। ਹੁਣ ਥੋੜ੍ਹੀ ਜਿਹੀ ਸਰਦਾਰ ਜੀ ਨੂੰ ਬਣਾ ਕੇ ਦਿੱਤੀ ਹੈ ਜੀ ਚਾਹ, ਥੋੜ੍ਹੀ ਜਿਹੀ ਬਚ ਗਈ। ਹਾਂ, ਮੈਂ ਪੀਊਂਗੀ। ਡੋਲਣੀ ਕਾਹਨੂੰ ਆ, ਮੈਂ ਪੀ ਲੂੰ ਘੁੱਟ ਕੇ, ਬਾਕੀ ਡੋਲ ਦਾਂਗੇ। ਹੋ ਗਈ ਠੰਡੀ, ਤੱਤੀ ਤੀ ਔਰ ਮੈਂ ਤਾਂ ਨਹੀਂ ਪਾਈ। ਧਰੀ ਆ ਗਏ ਆਪਾਂ ਅੱਜ ਜੀ ਮੂੰਗੀ ਮਸਰੀ ਦੀ ਦਾਲ, ਕੱਲ੍ਹ ਕੱਦੂ ਬਣਾਇਆ ਸੀਗਾ। ਅੱਜ ਸਵੇਰ ਦੀ ਮੈਂ ਤਾਂ ਨਾ ਕੱਪੜਿਆਂ ਨੇ ਬੌਲੀ ਬਣਾ ਲਈ ਆ, ਹੁਣ ਵਰਦੀਆਂ ਧੋ ਕੇ ਆਈ ਆਂਗੀ। ਤੇ ਕੀ ਹੋ ਗਿਆ? ਡੁੱਲ ਗਈ ਚਾਹ? ਆ ਪਿਆ ਲੀਰ ਫੇਰ ਦਣੀ ਆ, ਚਾਹ ਪੀ ਕੇ ਪੋਚਾ। ਤੇ ਪਹਿਲਾਂ ਸਰਦਾਰ ਜੀ ਮੱਝ ਦਾ ਟੈਸਟ ਕਰਵਾ ਕੇ ਲਿਆਏ ਨੇ ਸੰਗਰੂਰ ਤੋਂ। ਤੇ ਮੱਝ ਦਾ ਤਾਂ ਆਪਣੀ ਦਾ ਦੁੱਖ ਵਧ ਹੀ ਗਿਆ ਜਾਪਦਾ। ਭੈਣਾਂ ਕਹਿੰਦੇ ਜੀ ਵੀ ਅਚਾਰ ਵੀ ਹਰ ਇੱਕ ਮੱਝ ਸੂੰਦੀ ਆ, ਅਸੀਂ ਅਚਾਰ ਪਾਉਣੇ ਹੁੰਨੇ ਆਂਗੇ। ਤੇ ਕਦੇ ਨਹੀਂ ਵੀ ਅਸੀਂ ਹੋਰ ਚੀਜ਼ ਪਾਈ ਕੋਈ, ਅਚਾਰ ਨਾਲ ਨਹੀਂ ਨੁਕਸ ਪਿਆ ਇਹ। ਮੱਝ ਨੂੰ ਜਿਵੇਂ ਪਹਿਲਾਂ ਮੂੰਹ ਖੁਰ ਦੀ ਬਿਮਾਰੀ ਆਈ ਸੀ, ਹੁਣ ਪਤਾ ਨਹੀਂ ਹੋਰ ਕੀ ਬਿਮਾਰੀ ਦਾ ਨਾਂ ਆ, ਕਹਿੰਦੇ ਉਹ ਸੱਜਰ ਸੂਈਆਂ ਮੱਝਾਂ ਨੂੰ ਹੋ ਜਾਂਦੀ ਹੈਗੀ। ਤੇ 15 ਦਿਨ, 16 ਦਿਨ ਹੋ ਗਏ ਅੱਜ ਮੱਝ ਸੂਈ ਨੂੰ। ਤੇ ਥੋੜ੍ਹੇ ਥੋੜ੍ਹੇ ਸਾਨੂੰ ਐਂ ਤੀ ਵੀ ਸੂਆ ਰੱਖਦੀ ਆ, ਕੱਖ ਤਾਂ ਨਹੀਂ ਖਾਂਦੀ। ਤੇ ਹੁਣ ਟੈਸਟ ਕਰਵਾਏ ਨੇ ਮੱਝ ਦੇ ਸੰਗਰੂਰ ਤੋਂ। ਤੇ ਹੁਣ ਉਹਨਾਂ ਨੇ, ਡਾਕਟਰ ਨੇ ਦਵਾਈ ਲਿਖੀ ਆ ਤੀ, ਉਹ ਫਿਰ ਉੱਥੋਂ ਰਿਪੋਰਟ ਸੈਂਡ ਕਰੀ, ਫਿਰ ਡਾਕਟਰ ਨੇ ਦਵਾਈ ਲਿਖੀ ਹੈ ਨਾ। ਤੇ ਹੁਣ ਡਾਕਟਰ ਲਾਉਣ ਆਊਗਾ, ਉਦੋਂ ਪਹਿਲਾਂ ਮੈਂ ਪਾਣੀ ਪਿਆ ਦਾਂ ਤੇ ਗੋਹਾ ਕੂੜਾ ਸਿੱਟਦਾਂ, ਕਿਉਂਕਿ ਫਿਰ ਹਨਾ ਮੱਝਾਂ ਡਰਦੀਆਂ ਨੇ, ਪੀਂਦੀਆਂ ਨਹੀਂ ਪਾਣੀ। ਕੁਛ ਟਾਈਮ ਲੱਗੂਗਾ, ਬੋਤਲਾਂ ਬੂਤਲਾਂ ਲਾਉਣੀਆਂ ਨੇ ਮੱਝ ਦੇ। ਤੇ ਹਾਂ, ਦੁੱਧ ਵਧੀਆ ਦੇਣ ਲੱਗ ਗਈ ਸੀ। ਹੁਣ ਜਦੋਂ ਮੱਝ ਨੂੰ ਤਕਲੀਫ ਹੀ ਜ਼ਿਆਦੇ ਆ, ਵਿਚਾਰੀ ਦੁੱਧ ਕਿੱਥੋਂ ਦੇਵੇ? ਨਾ ਤਾਂ ਕੱਖ ਖਾਂਦੀ ਹੈਗੀ ਨਾ। ਅੱਗੇ ਰੋਟੀਆਂ ਰੂਟੀਆਂ ਬੇਹੀਆਂ ਪਾ ਦਿੰਦੀ ਮੈਂ, ਨਾ ਰੋਟੀਆਂ ਖਾਧੀਆਂ ਨੇ, ਹੁਣ ਖਾਣੋਂ ਹਟ ਗਈ, ਕਿਉਂਕਿ ਜਦੋਂ ਉਹਦਾ ਸਰੀਰ ਠੀਕ ਨਹੀਂ ਹੈਗਾ ਹਨਾ, ਫਿਰ ਇਹ ਦੁੱਧ ਵੀ ਕਿੱਥੋਂ ਦੇਵੇ? ਡਾਕਟਰ ਕਹਿੰਦਾ ਚਲੋ ਕੋਈ ਫਿਕਰ ਵਾਲੀ ਗੱਲ ਨਾ, ਫਿਕਰ ਨਾ ਕਰੋ ਤੁਸੀਂ, ਤੁਹਾਡੀ ਮੱਝ ਠੀਕ ਹੋ ਜੂਗੀ ਹਨਾ। ਚਲੋ ਫਿਰ ਬਾਕੀ ਆਪਾਂ ਨੂੰ ਤਾਂ ਹਨਾ ਸੋਚ ਹੁੰਦੀ ਹੋਈ ਹੈਗੀ ਵੀ 2 ਲੱਖ ਦੀ ਮੱਝ ਖੜੀ ਹੋਵੇ ਹਨਾ, ਕੁਛ ਨਹੀਂ ਚੰਗਾ ਲੱਗਦਾ ਹੁੰਦਾ। ਤੇ ਅੱਜ ਫੀਡ ਆਈ ਹੈ, ਕਰਵਾ ਕੇ ਲਿਆਂਦੀ ਹੈਗੀ, ਇੱਧਰ ਲਾਈ ਹੈਗੀ। ਉਧਰ ਮੀਂਹ ਨੇ ਖਰਾਬ ਕਰਤੀ ਸੀ ਪਹਿਲਾਂ ਫੀਡ, ਫਿਰ ਸਰਦਾਰ ਜੀ ਨੇ ਉਰੀ ਲਵਾ ਲਈ, ਜਗ੍ਹਾ ਵਾਧੂ ਪਈ ਸੀਗੀ ਫੀਡ ਤੇ। ਫੀਡ ਵਾਲੀਆਂ ਬੋਰੀਆਂ ਕਾਇ ਨੇ, ਮੈਂ ਤਾਂ ਗਿਣੀਆਂ ਵੀ ਨਹੀਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਨੌ ਬੋਰੀਆਂ ਨੇ ਕਰਵਾ ਕੇ ਲਿਆਂਦੇ। ਫਿਰ ਬਾਹਲੀ ਜੇ ਇਕੱਠੀ ਕਰਵਾ ਲਿਆਉਣੇ ਆ ਨਾ, ਖਰਾਬ ਹੋ ਜਾਂਦੀ ਹੈਗੀ। ਫਿਰ ਨੌ ਬੋਰੀਆਂ ਨਾਲ ਮਹੀਨਾ ਲੰਘ ਜੂਗਾ। ਤੇ ਚੱਲ ਫਿਰ ਹੋਰ ਕਰਵਾ ਲਿਆਵਾਂਗੇ। ਬਾਹਲੀ ਬੇਹੀ ਜਿਹੀ ਫੀਡ ਕਦੇ ਅਸੀਂ ਪਾਈ ਨਹੀਂ ਹੈਗੀ। ਮਹੀਨੇ ਦੀ ਬਸ, ਸਵਾ ਮਹੀਨੇ ਦੀ ਐ ਕਰਵਾ ਕੇ ਲਿਆਉਣੇ ਹੁੰਦੇ। ਉਹ ਪਿਓ ਧੀ ਨਾ ਚੌੜ ਕਰੀ ਜਾਂਦੇ ਨੇ। ਮੈਂ ਬਹਿ ਕੇ ਉੱਥੇ ਹੀ ਗੱਲਾਂ ਕਰਨੀਆਂ ਸੀ, ਪਰ ਜਦੋਂ ਚੌੜ ਕਰੀ ਜਾਂਦੇ ਨੇ, ਫਿਰ ਮੈਂ ਇੱਧਰ ਨੂੰ ਆ ਗਈ ਮੋਬਾਈਲ ਲੈ ਕੇ। ਇੰਨੀ ਚੌੜ ਕਰਦੇ ਨੇ, ਇੰਨੀ ਚੌੜ, ਗੇਮ ਖੇਡੀ ਜਾਂਦੇ ਨੇ ਮੋਬਾਈਲ ਤੇ।
ਤੇ ਇਸ ਕਰਕੇ ਹੁਣ ਆਪਾਂ ਕਰਦੇ ਹਾਂ ਜੀ ਕੰਮ। ਸੋਚ ਹੁੰਦੀ ਹੈ ਜਦੋਂ ਹਨਾ, ਚਾਹੇ ਜਵਾਕ ਢਿੱਲਾ ਹੋਵੇ, ਚਾਹੇ ਹਰ ਇੱਕ ਆਪ ਢਿੱਲੇ ਹੋਈਏ, ਚਾਹੇ ਪਸ਼ੂ ਕੋਈ ਢਿੱਲਾ ਹੋਵੇ, ਫਿਰ ਫਿਕਰ ਹੁੰਦਾ ਹੀ ਆ ਹਨਾ ਆਪਾਂ ਨੂੰ। ਆਪਣੇ ਬੱਚਿਆਂ ਦਾ ਵੀ ਫਿਕਰ ਹੁੰਦਾ, ਬੱਚਿਆਂ ਵਾਂਗੂ ਪਾਲੀਆਂ ਦਾ ਵੀ ਫਿਕਰ ਹੁੰਦਾ ਹਨਾ। ਤਾਂ ਇਸ ਕਰਕੇ ਕਿਤੇ ਨਹੀਂ ਜੀ ਲੱਗਦਾ ਹੈਗਾ। ਪਹਿਲਾਂ ਤਾਂ ਐਂ ਸੀਗਾ ਵੀ ਚੱਲ ਆਪਦੀ ਸਿਹਤ ਨਹੀਂ ਠੀਕ, ਹੁਣ ਜੇ ਆਪਦੀ ਸਿਹਤ ਠੀਕ ਹੈਗੀ, ਫਿਰ ਮੱਝ ਬਿਮਾਰ ਹੋਈ ਖੜੀ ਆ। ਕੋਈ ਨਾ ਕੋਈ ਜੱਬ ਖਾਨਾ ਰਹਿੰਦਾ ਹੀ ਹੈਗਾ। ਵਾਹਿਗੁਰੂ ਤੰਦਰੁਸਤੀ ਰੱਖੇ। ਤੇ ਹੁਣ ਉਹ ਵਰਦੀਆਂ ਜਿਹੀਆਂ ਸੁੱਕ ਜਾਣ, ਚੰਗੀ ਗੱਲ ਹੀ ਹੈ, ਵਰਦੀਆਂ ਧੋਤੀਆਂ। ਔਰ ਦੁਪਹਿਰੇ ਆਈਆਂ ਸੀ ਸੁਖਮਨ ਹੋਰੀਂ, ਉਦੋਂ ਮੈਂ ਨਾ ਕੰਮ ਕਰਕੇ ਹੰਭ ਕੇ ਪੈ ਡਿੱਗ ਪਈ। ਆਵਾਜ਼ ਕੱਪੜਾ ਲੀੜਾ ਬਹੁਤ ਹੋਇਆ ਪਿਆ ਸੀ, ਪਹਿਲਾਂ ਧੋਤੇ, ਫਿਰ ਉਹ ਸਾਹਮਣੇ ਪ੍ਰੈਸ ਕਰ ਕਰ। ਤੇ ਕਿਉਂਕਿ ਗੁਰਦੁਆਰਾ ਸਾਹਿਬ ਜਾਂਦੇ ਹਾਂ ਜਦੋਂ, ਉਦੋਂ ਫਿਰ ਬਸ ਅੱਡੋ ਅੱਡ ਪਾ ਕੇ ਜੇ ਵਗ ਜਾਂਦੇ, ਫਿਰ ਇੱਕ ਇੱਕ ਘਰੇ ਹੋ ਜਾਂਦਾ, ਫਿਰ ਦੂਜਾ ਹੱਥ ਨਾਲ ਹੋ ਜਾਂਦਾ। ਬਹੁਤ ਜ਼ਿਆਦਾ ਕੱਪੜੇ ਹੋ ਜਾਂਦੇ। ਦੋ ਮੰਜਿਆਂ ਦੇ ਕੱਪੜੇ ਧੋਤੇ ਨੇ, ਆਹ ਪਏ ਨੇ ਹਜੇ ਪੁੱਠੇ ਕਰਕੇ, ਪਾਉਣ ਨੂੰ ਥਾਂ ਨਹੀਂ ਤੀ, ਤੇ ਬਾਹਰੇ ਮੰਜਾ ਕੱਢ ਕੇ ਧੁੱਪੀ ਪਾਏ, ਹਜੇ ਇਹ ਚੱਕਣਾ ਗਾ। ਹੁਣ ਕੱਲ੍ਹ ਨੂੰ ਇਹ ਲਾ ਕੇ ਫੇਰ ਧੋਊਂ ਦੂਜਿਆਂ ਦੇ। ਇਸ ਕਰਕੇ ਅੱਜ ਤਾਂ ਮੈਂ ਸਾਰਾ ਦਿਨ ਕੱਪੜਿਆਂ ਨੇ ਬੌਲੀ ਬਣਾ ਰੱਖੀ। ਤੇ ਵਾਹਿਗੁਰੂ ਕਿਰਪਾ ਕਰੇ ਆਪਣੀ, ਹੁਣ ਮੱਝ ਠੀਕ ਹੋ ਜੇ। ਤੇ ਅਰਦਾਸ ਕਰਦੇ ਹਾਂ। ਹੁਣ ਉੱਥੋਂ ਜਲ ਵੀ ਲਿਆਂਦਾ ਬਾਬਾ ਗੁਰਦੁਆਰਾ ਸਾਹਿਬ ਚੋਂ ਹਨਾ, ਤੇ ਸੱਚਖੰਡ ਚੋਂ। ਕੱਲ੍ਹ ਵੀ ਲੈ ਕੇ ਆਈ ਸੀ, ਅੱਜ ਵੀ ਲੈ ਕੇ ਆਈ ਹਾਂ। ਮੱਝ ਨੂੰ ਪਿਆਇਆ ਗਾ, ਛਿੱਟੇ ਛੁੱਟੇ ਮਾਰੇ ਨੇ ਅੱਖਾਂ ਤੇ। ਚਲੋ ਕਹਿੰਦੇ ਹੁੰਦੇ ਨੇ ਹਨਾ, ਬਾਣੀ ਚ ਇੰਨੀ ਤਾਕਤ ਹੈਗਾ, ਤਾਕਤ ਆ ਸ੍ਰੀ ਗੁਰੂ ਰਾਮਦਾਸ ਜੀ ਦੇ ਘਰ ਦੇ ਵਿੱਚ ਕੋਈ ਟੋਟ ਨਹੀਂ ਹੈਗੀ। ਤੇ ਜੋ ਵੀ ਆਪਾਂ ਅਰਦਾਸ ਕਰਦੇ ਹਾਂ ਪੂਰੀ ਹੁੰਦੀ ਆ। ਵਾਹਿਗੁਰੂ ਆਪਣੀ ਮੱਝ ਠੀਕ ਕਰ ਦੇ, ਬਸ ਇਹ ਅਰਦਾਸ ਪੂਰੀ ਕਰ ਦੇ। ਤੇ ਸੌ ਆਸਾਂ ਹੁੰਦੀਆਂ ਨੇ ਪਸ਼ੂ ਤੇ ਹਨਾ, ਵੀ ਪਸ਼ੂ ਸੂ ਦੁੱਧ ਪਾਵਾਂਗੇ, ਆਹ ਚੀਜ਼ ਬਣਾਵਾਂਗੇ, ਆਹ ਬਣਾਵਾਂਗੇ। ਤੇ ਜੋ ਕਰਮਾਂ 'ਚ ਆ ਸੋ ਬਣਨਾ ਹਨਾ। ਚਲੋ ਠੀਕ ਹੋ ਜੂ ਮੱਝ ਤਾਂ। ਚਲੋ ਆਪਾਂ ਕਰਦੇ ਹਾਂ ਅਗਲਾ ਕੰਮ। ਹੁਣ ਮੇਰੀ ਦਾਲ ਨਾ ਥੱਲੇ ਲੱਗ ਜੇ, ਉਹ 'ਚ ਪਾਣੀ ਸੁੱਕ ਜੂ। ਚਾਹ ਗਲਾਸ 'ਚ ਪਾਈ ਬੈਠੀ ਹਾਂ, ਹਜੇ ਗਰਮ ਹੈ। ਥੋੜ੍ਹੀ ਜਿਹੀ ਮੈਂ ਠੰਡੀ ਚੀਜ਼ ਹੀ ਖਾਣੀ ਆ ਹਜੇ ਭੈਣਾਂ। ਬਸ ਮੇਰਾ ਥੋੜ੍ਹਾ ਜਿਹੀ ਲੀਵਰ 'ਚ ਪ੍ਰੋਬਲਮ ਸੀਗੀ, ਹੁਣ ਠੀਕ ਹੋ ਗਈ। ਤੇ ਹਜੇ ਵੀ ਡਾਕਟਰ ਨੇ ਕਿਹਾ ਵੀ ਤਲੀ ਚੀਜ਼ ਨਹੀਂ ਖਾਣੀ, ਜ਼ਿਆਦਾ ਮਿਰਚ ਨਹੀਂ ਖਾਣੀ ਤੇ ਜ਼ਿਆਦਾ ਗਰਮ ਚੀਜ਼ ਨਹੀਂ ਖਾਣੀ, ਜ਼ਿਆਦਾ ਗਰਮ ਰੋਟੀ ਨਹੀਂ ਖਾਣੀ, ਸਬਜ਼ੀ ਨਹੀਂ ਖਾਣੀ ਗਰਮ। ਤੇ ਇਸ ਕਰਕੇ ਬਸ ਐਂ ਪਰਹੇਜ਼ ਕਹਿੰਦੇ ਹੁੰਦੇ ਨੇ, ਦਵਾਈ ਨਾਲੋਂ ਪਰਹੇਜ਼ ਵਧੀਆ ਹੁੰਦਾ ਹਨਾ। ਫੋਨ ਆ ਗਿਆ ਜੀ, ਚਲੋ ਗੱਲ ਕਰਦੇ ਆਪਾਂ। ਲੋ ਜੀ, ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਮੈਂ ਬੋਲਿਆ ਸੀ ਨਾ ਵੀ ਸਾਡੇ ਸੱਪ ਆ, ਸੱਪ ਸੀਣ ਹੈ। ਕਹਿੰਦੀ ਜੇ ਸੱਪ ਸੀਣ, ਸੱਪ ਵੀ ਸੂ ਜੇ ਹਨਾ, ਤੇ ਕਹਿੰਦੀ ਤੁਸੀਂ ਬਲੌਗ 'ਚ ਦੱਸਿਓ ਵੀ ਜੇਠ ਦੇ ਮਹੀਨੇ ਦੀ ਸੰਗਰਾਂਦ ਨੂੰ ਕਰੀਰ ਦਾ ਬੀਜ ਖਾਂਦੇ ਹਾਂ ਅਸੀਂ। ਤੇ ਕਹਿੰਦੀ ਉਹਦੇ ਨਾਲ ਜੇ ਕੋਈ ਸੱਪ ਹਨਾ, ਕੀੜਾ ਕੰਡਾ ਲੜ ਜੇ, ਕਹਿੰਦੀ ਫਿਰ ਜ਼ਿਆਦਾ ਉਹ ਨਹੀਂ ਹੁੰਦੀ। ਪਤਾ ਨਹੀਂ ਕਿਹੜੇ ਵੈਦ ਨੇ ਕਹਿੰਦੀ ਸਾਨੂੰ ਦੱਸਿਆ ਤੀ, ਮੇਰੇ ਹੁਣ ਖਿਆਲ ਨਹੀਂ ਆਉਂਦਾ।
ਕਹਿੰਦੀ ਆਏ ਸਾਲ ਖਾਣਾ ਪੈਂਦਾ ਉਹ, ਅਸੀਂ ਤਾਂ ਕਹਿੰਦੀ ਆਏ ਸਾਲ ਸਾਰਾ ਪਰਿਵਾਰ ਖਾਂਦੇ ਆਂਗੇ। ਚਲੋ ਹੁਣ ਮੈਂ ਕਹਿੰਦੀ ਭੈਣੇ ਤੁਸੀਂ ਦੱਸਿਓ ਬਲੌਗ 'ਚ, ਚਲੋ ਆਪਾਂ ਦੱਸਤਾ ਹਨਾ। ਤੇ ਪਰ ਜਿਹੜੀ ਦਵਾਈ ਵਾਲੀ ਗੱਲ, ਉਹ ਦਵਾਈ ਵਾਲੀ ਹੁੰਦੀ ਹੈ ਹਨਾ। ਹੁਣ ਤਾਂ ਬਹੁਤ ਇਲਾਜ ਆ ਗਏ, ਵਾਹਿਗੁਰੂ ਕਾਹਨੂੰ ਕਿਸੇ ਨੂੰ ਉਹ ਕਰੇ ਹਨਾ, ਸੱਪ ਸੂਏ ਕਾਹਨੂੰ ਕਿਸੇ ਦੇ ਲੜੇ, ਬਹੁਤ ਔਖਾ ਹੋ ਜਾਂਦਾ ਜੀ। ਤੇ ਹੁਣ ਤਾਂ ਹਰ ਇੱਕ ਬਿਮਾਰੀ ਦਾ ਇਲਾਜ ਆ ਗਾ, ਇੱਕ ਆਹ ਚੰਦਰੀ ਬਿਮਾਰੀ ਦਾ ਵੀ ਇਲਾਜ ਆ ਜੇ ਕੈਂਸਰ ਦਾ, ਫਿਰ ਠੀਕ ਆ ਹਨਾ। ਤੇ ਬਹੁਤ ਇਹ ਬਿਮਾਰੀ ਵਧੀ ਪਈ ਹੈਗੀ। ਚਲੋ ਜੀ, ਆਪਾਂ ਪਿਆਉਣੇ ਹੁਣ ਮੱਝਾਂ ਨੂੰ ਪਾਣੀ। ਤੇ ਇੱਕ ਭੈਣ ਨੇ ਕਮੈਂਟ ਕੀਤਾ ਸੀ, ਦੀਦੀ ਤੁਸੀਂ ਚੁੱਲ੍ਹੇ ਬਾਰੇ ਜਾਣਕਾਰੀ ਨਹੀਂ ਦਿੱਤੀ, ਬਿਜਲੀ ਵਾਲੇ ਬਾਰੇ। ਬਿਜਲੀ ਵਾਲੇ ਚੁੱਲ੍ਹੇ ਬਾਰੇ ਮੈਂ ਨਾ ਹਰ ਰੋਜ਼ ਸਬਜ਼ੀ ਬਣਾਉਣੀ ਆ, ਜਾਣਕਾਰੀ ਦਿੰਨੀ ਆ। ਮੇਰੀ ਦਾਲ ਧਰੀ ਹੋਈ ਆ 200 ਤੇ ਕਰਕੇ, ਮੈਂ ਕੈਮਰਾ ਚੇਂਜ ਕਰਕੇ ਦਿਖਾਉਣੀ ਆ ਤੁਹਾਨੂੰ। ਅੱਜ ਵੀ ਦੇ ਦੇਣੀ। ਇਹ ਮਹਿੰਗੇ ਸਸਤੇ, ਇਦੋਂ ਵੀ ਮਹਿੰਗੇ ਨੇ, ਇਦੋਂ ਵੀ ਸਸਤੇ ਨੇ। ਮਹਿੰਗਾ ਸਸਤਾ ਉਹ ਤਾਂ ਆਪਾਂ ਆਪਣੀ ਹਨਾ ਆਮਦਨ ਦੇ ਹਿਸਾਬ ਨਾਲ ਲੈਣਾ ਵੀ ਆਪਣੇ ਕੋਲ ਕਿੰਨੇ ਕੁ ਪੈਸੇ ਨੇ। ਆਪਾਂ ਜਦੋਂ ਵੀ ਕੋਈ ਚੀਜ਼ ਬਣਾਉਣੇ ਆ, ਆਪਾਂ ਆਪਣੀ ਆਮਦਨ ਦੇ ਹਿਸਾਬ ਨਾਲ ਲੈਣੇ ਆ। ਮਹਿੰਗੀ ਤੋਂ ਮਹਿੰਗੀ ਚੀਜ਼ ਪਈ ਹੈ, ਮਹਿੰਗੇ ਤੋਂ ਮਹਿੰਗਾ ਕੱਪੜਾ ਪਿਆ, ਮਹਿੰਗੇ ਤੋਂ ਮਹਿੰਗੀ ਚੀਜ਼ਾਂ ਕੋਈ ਮਰਜ਼ੀ ਲੈ ਲਓ ਹਨਾ। ਤੇ ਇਹ ਅਸੀਂ ਲਿਆਂਦਾ ਸੀ 2800 ਦਾ, ਪਤਾ ਨਹੀਂ 2850 ਦਾ ਹੀ। ਤੇ ਤੁਹਾਨੂੰ ਮੈਂ ਕੈਮਰਾ ਚੇਂਜ ਕਰਕੇ ਦੱਸਦਾ ਨਹੀਂ ਅੱਜ ਵੀ। ਤੇ ਹੁਣ ਨਾ ਕੁਛ ਪਾਣੀ ਲੋ ਜੀ, ਇਹ ਜੀ ਆਪਣੀ 200 ਤੇ ਦਾਲ ਧਰੀ ਹੈ ਮੇਰੀ ਮੂੰਗੀ ਦੀ, ਜਮਾ ਨਹੀਂ ਦੇਖੋ ਨਿਕਲੀ ਹੈਗੀ ਕਿਸੇ ਪਾਸਿਓਂ। ਤੇ ਦਾਲ ਰਲ ਜੂ ਐਂ, ਜਦੋਂ ਨੂੰ ਖਾਣੀ ਆ ਬਣ ਜੂ। ਜੇ ਆਪਾਂ ਨੂੰ ਵੱਧ ਵੀ ਕਾਹਲ ਹੈਗੀ ਤੇ 1000 ਤੇ, 1200 ਤੇ, 1400 ਤੇ, 1800 ਤੇ, 2200 ਤੇ, 2000 ਤੇ ਵੀ ਹੋ ਜਾਂਦਾ। ਜੇ ਬਾਹਲੀ ਕਾਹਲ ਆ 2200 ਤੇ ਵੀ ਹੋ ਜਾਂਦਾ। ਤੇ ਬਹੁਤ ਵਾਰੀ ਮੈਂ ਇਹਦੀ ਜਾਣਕਾਰੀ ਦੇ ਚੁੱਕੀ ਹਾਂ ਤੁਹਾਨੂੰ। ਤੇ ਨਾ ਇਹਦੇ ਵਿੱਚ ਕੋਈ ਕਰੰਟ ਲੱਗੇ, ਨਾ ਕੋਈ ਡਰ ਹੈ। ਬਸ ਤੁਸੀਂ ਕਹਿੰਦੇ ਵੀ ਚੱਲਦਾ ਹੈ ਕਾਹਤੋਂ ਨਹੀਂ ਚੱਲਦਾ ਇਹ, ਕਿੰਨਾ ਕੁ ਚਿਰ ਚੱਲਦਾ ਇਹ ਤਾਂ ਚੀਜ਼ ਨਾ ਨਿਕਲੇ ਇਹ ਚ। ਚਲਾ ਕਿੰਨਾ ਮਰਜ਼ੀ ਲਵੋ ਇਹਨੂੰ, 200 ਤੇ ਰੱਖਾਂਗੇ ਆਪਾਂ, ਦਾਲ ਆਪਣੀ 200 ਤੇ ਰਲ ਜੂ। ਚਲਾ ਕਿੰਨਾ ਮਰਜ਼ੀ ਲਵੋ ਇਹਨੂੰ ਹਨਾ। ਤੇ ਇਹ ਤਾਂ ਚਲਾਉਣ ਦਾ ਤਾਂ ਆਪਣਾ ਹਿਸਾਬ ਆ, ਜੇ ਆਪਾਂ ਕੋਲੇ ਖੜ ਕੇ ਚੀਜ਼ ਬਣਾਵਾਂਗੇ, ਦੁੱਧ ਨੂੰ ਉਬਾਲੀ ਦੇਵਾਂਗੇ, ਚਾਹ ਨੂੰ ਉਬਾਲੀ ਦੇਵਾਂਗੇ, ਕੋਲੇ ਖੜ ਕੇ ਦੇਵਾਂਗੇ, ਫਿਰ ਕਿੰਨਾ ਚਿਰ ਮਰਜ਼ੀ ਚੱਲੀ ਜਾਵੇ। ਜੇ ਚੀਜ਼ ਨਿਕਲ ਗਈ ਫਿਰ ਇਹ ਕਿਸੇ ਕੰਮ ਦਾ ਨਹੀਂ ਰਹਿਣਾ। ਆਏ ਤਾਂ ਇਹ ਤੇ ਵੀ ਕਈ ਵਾਰੀ ਨਿਕਲੀ ਆ, ਜਦੋਂ ਆਪਾਂ ਹਰ ਰੋਜ਼ ਨਿਕਲੀ ਜਾਊ ਚੀਜ਼, ਹਰ ਰੋਜ਼ ਨਿਕਲੀ ਜਾਊ ਹਨਾ, ਫਿਰ ਤਾਂ ਖਤਰਾ ਹੀ ਹੈਗਾ। ਲਓ ਜੀ, ਹੁਣ ਆਪਾਂ ਪਿਆਉਣੇ ਪਾਣੀ ਮੱਝਾਂ ਨੂੰ। ਤੇ ਆਹ ਮੰਜਿਆਂ ਦੇ ਕੱਪੜੇ ਧੋਤੇ ਤੇ ਹੁਣ ਮੈਂ ਕੱਲ ਨੂੰ ਹੀ ਲਾਊਂ। ਇਹ ਆਪਾਂ ਕਰ ਦਿੰਦੇ ਫੜੇ ਅੰਦਰ ਕੱਪੜਿਆਂ ਦੇ ਕਵਰ ਉਹ ਕਰਕੇ।
ਹੁਣ ਦੀਵਾਲੀ ਦੀਆਂ ਸਫਾਈਆਂ ਕਰਨੀਆਂ ਨੇਗੀਆਂ। ਮੈਂ ਸੁਖਮਨ ਹੋਰਾਂ ਛੁੱਟੀਆਂ ਨੂੰ ਉਡੀਕ ਆ, ਪੇਪਰਾਂ ਨੂੰ ਉਡੀਕਦੀ ਆਂ। ਸੁਖਮਨ ਹੋਰਾਂ ਨੂੰ ਲਾ ਕੇ ਨਾਲ ਸਫਾਈ ਕਰਾਉਂਗੀ। ਐਤਵਾਰ ਵਾਲੇ ਦਿਨ ਵਿੱਢ ਲਾਵਾਂਗੇ ਰਸੋਈ ਰਸੋਈ ਦਾ ਸਾਫ਼ ਕਰਨ ਦਾ। ਪੇਟੀਆਂ ਵਾਲਾ ਕਮਰਾ, ਦੋ ਚੀਜ਼ਾਂ ਸਾਫ਼ ਹੋ ਜਾਣ। ਪੇਟੀਆਂ ਵਾਲੇ ਕਮਰੇ 'ਚ ਵੀ ਬਾਹਲਾ ਹੁੰਦਾ ਕੱਢਣ ਕਢਾਉਣ ਦਾ ਸਮਾਨ, ਹਨਾ। ਤੇ ਆ ਕਿਹੜੀ ਦੇ ਬੂਟ ਪੁੱਠੇ ਪਏ ਨੇ, ਛਿੱਤਰ ਪੈਣਗੇ ਭੈਣਾ ਹੁਣ। ਤੇ ਹਜੇ ਫੀਡ ਸਿੱਟ ਕੇ ਗਿਆ ਭਾਈ, ਉਹ ਫੀਡ ਖਿੰਡ ਗਈ, ਕੁਛ ਉਰੇ ਡੁੱਲ ਗਈ, ਇਹ ਇਕੱਠੀ ਕਰਨੀ। ਹੋਰ ਮੈਂ ਮਾਂਜੇ ਮੂੰਜੇ ਧੋ ਕੇ ਆਈ ਸਿੱਟ ਕੇ, ਫਿਰ ਮੈਥੋਂ ਨਾ ਹਿੰਮਤ ਨਹੀਂ ਪਈ ਇੱਕ ਪਾਸੇ ਕਰਨ ਦੀ, ਵੀ ਮੈਂ ਹਿੰਮਤ ਨਾਲ ਇੱਕ ਪਾਸੇ ਕਰਦਾਂ। ਆਹ ਦਾਣੇ ਵਾਲੇ ਬੱਠਲ ਧੋ ਧੂ ਕੇ ਆਏ, ਮੂਧੇ ਮਾਰਤੇ ਸੀ ਗੋਹੇ ਵਾਲੇ ਦਾਣੇ ਵਾਲੇ, ਪਰ ਹਿੰਮਤ ਨਹੀਂ ਪਈ ਵੀ ਇੱਕ ਸਾਈਡ ਤੇ ਧਰਦਾਂ ਇਹਨੂੰ। ਜਮੀ ਹੰਭ ਗਈ ਤਾਂ ਤੁਰੀ ਫਿਰਦੀ ਨਿੱਕੇ ਮੋਟੇ ਕੰਮਾਂ ਤੇ। ਮੋਟਰ ਸਾਫ਼ ਕਰਾਂਗੇ, ਟੈਂਕੀ ਭਰ ਜੂਗੀ। ਤੇ ਪਾਣੀ ਪੀ ਲੈਣਗੇ ਮੱਝਾਂ। ਪਹਿਲਾਂ ਵੀ ਪੀ ਲਿਆ ਸੀ। ਪਤਾ ਨਹੀਂ ਕੀ ਗੱਲ, ਪਤਾ ਨਹੀਂ ਸਾਰੀਆਂ ਭੈਣਾਂ ਦੀਆਂ ਮੱਝਾਂ ਐ ਕਰਦੇ ਹੋਣਗੇ, ਪਤਾ ਨਹੀਂ ਤਾਂ ਗਰਮੀ ਜ਼ਿਆਦੇ ਆ ਹਨਾ। ਜਿੰਨੇ ਵਾਰੀ ਮੈਂ ਪਾਣੀ ਪਿਆ ਦਾਂ, ਓਨੇ ਵਾਰੀ ਮੱਝਾਂ ਨੇ ਪਾਣੀ ਪੀਣਾ ਹੀ ਪੀਣਾ। ਦੋ ਵਾਰੀ ਪਿਆ ਦਾਂ ਤੇ ਮੈਂ ਕੱਟੀਆਂ ਤਾਂ ਮੈਂ ਚਾਰ ਚਾਰ ਵਾਰੀ ਵੀ ਧਰ ਦਿੰਦੀ ਪਾਣੀ। ਵੱਡਾ ਖੋਲ ਦੋ ਬੋਰੀ ਫੀਡ ਵਾਲੀ। ਕੱਖ ਤਾਂ ਖਾਣ ਨਹੀਂ ਲੱਗੀ, 16 ਦਿਨਾਂ ਦੀ ਹੋ ਗਈ ਤੂੰ ਅੱਜ। ਦੁੱਧ ਦੁੱਧ ਤੇ ਆ। ਪੀਏਗੀ ਪਾਣੀ ਤੂੰ? ਚੁੱਪ, ਚੁੱਪ, ਚੁੱਪ। ਅੰਦਰ ਆ ਕੇ ਨਾ, ਅੰਦਰ ਆ ਕੇ ਤੇ ਇਹਨਾਂ ਦਾ ਗੋਹਾ ਆਉਂਦਾ। ਬਾਹਰੇ ਤਾਂ ਆਉਂਦਾ ਨਹੀਂ, ਸਾਰਾ ਦਿਨ ਖੜੀ ਰਹੋ ਬਾਹਰੇ, ਆ ਅੰਦਰ ਆ ਕੇ ਪੋਸ ਕਰਨਾ ਹੈ ਮੱਝ ਨੇ। ਥੋੜਾ ਪਿੱਛੇ।
ਮੈਂ ਤਾਂ ਗੋਹਾ ਸੁੱਟ ਲੂੰ, 4:45 ਦਾ ਟਾਈਮ ਹੈ। ਮੈਂ ਪਿਆ ਦੂੰਗੀ ਪਾਣੀ। ਖੜ ਜਾ ਖੜਾ। ਟੇਢੀ ਜੀ ਕਰਦੀ ਆ ਬਾਲਟੀ, ਹੋਰ ਪਾ ਲੈਣੀ।
ਆਹ ਕੱਟੀ ਪਰਾਂ ਕਰੇ, ਝੋਟੀ ਅੰਦਰ ਬੰਨ੍ਹ।
ਡਾਕਟਰ ਆਉਂਦਾ ਹੈ?
ਹਾਂ, ਇਹਨੂੰ ਬਾਹਰੇ ਕੱਢਣਾ।
ਮਾੜਾ ਜਿਹਾ ਖੜ ਜਾਓ, ਪਾਣੀ ਪੀਂਦੀ ਹੈ। ਫਿਰ ਤਾਂ ਲੇਟ ਹੀ ਹੋਣਾ ਗੋਹਾ ਕੂੜੇ ਨੂੰ, ਹਨਾ? ਚਾਚੇ ਕੇ ਆਊ ਪਹਿਲਾਂ ਕਿ ਆਪਣੀ ਆਊ?
ਆਪਣੇ ਆਉਂਦਾ ਨਹੀਂ, ਚਾਹ ਨਾ ਪਹਿਲਾਂ।
ਬਾਲਟੀ ਡੁੱਲ੍ਹਣ ਲੱਗ ਗਈ। ਚਲੋ ਜੀ, ਆਪਾਂ ਫੇਰ ਮਿਲਦੇ ਆਂਗੇ। ਭਾਈ ਆਉਂਦਾ ਸੀ ਕੱਟੇ ਕੋਲ, ਆ ਕੱਟੇ ਬੱਸੇ ਜੀ ਪਰਾਂ ਮਾਰੂਗਾ। ਲੋ ਜੀ, ਆਪਣੇ ਕੰਮ ਧੰਦੇ ਹੋ ਗਏ ਨੇ। ਡਾਕਟਰ ਗਏ ਤੋਂ ਕੱਢਾਂਗੇ ਆਪਾਂ ਧਾਰਾਂ ਤੇ ਆਪਣਾ ਵੀਡੀਓ
ਬੇਬੇ ਫੋਨ
ਤੇ ਤੁਹਾਨੂੰ ਗੱਲ ਦੱਸਾਂ, ਬੀਬੀ ਵਾਲੇ ਫੋਨ ਪਿੱਛੇ ਹੁੰਦੀ ਹੈ ਜੀ ਲੜਾਈ। ਬੀਬੀ ਵਾਲੇ ਫੋਨ 'ਚ ਤੁਹਾਨੂੰ ਮੈਂ ਹਰ ਰੋਜ਼ ਦੱਸਦੀ ਹਾਂ ਗੇਮਾਂ ਨੇ। ਬੀਬੀ ਧਰ ਦਿੰਦੀ ਹੈ, ਸਰਦਾਰ ਜੀ ਚੱਕ ਦਿੰਦੇ ਨੇ, ਸਰਦਾਰ ਜੀ ਧਰ ਦਿੰਦੇ ਨੇ, ਸੁਖਮਨ ਚੱਕ ਦਿੰਦੇ ਨੇ, ਸੁਖਮਨ ਧਰ ਦਿੰਦੇ ਨੇ, ਗੁਰਮਨ ਚੱਕ ਲੈਂਦੀ ਹੈ। ਹੁਣ ਬੀਬੀ ਨਾ ਫੋਨ ਅੰਦਰ ਲੁਕਾਉਣ ਗਈ ਹੈ। ਕਿਵੇਂ ਕਹਿੰਦੀ ਹੈ, ਮੇਰਾ ਫੋਨ ਖਰਾਬ ਕਰੋਗੇ, ਅੱਗ ਵਰਗਾ ਹੋਇਆ ਪਿਆ। ਬੀਬੀ ਨੂੰ ਆਇਆ, ਮੇਰਾ ਫੋਨ ਖਰਾਬ ਕਰਨਗੇ। ਬੀਬੀ ਵਾਲੇ ਫੋਨ ਦਾ ਤਿੰਨੇ ਪਿਓ ਧੀ ਖਹਿੜਾ ਨਹੀਂ ਛੱਡਦੇ ਹੈਗੇ।
ਕੈਂਪਰ ਚ? ਹਾਂ।
ਕੈਂਪਰ ਚੋਂ ਡਾਕਟਰ ਨੇ। ਬੀਬੀ ਦੇ ਫੋਨ ਦਾ ਖਹਿੜਾ ਨਹੀਂ ਛੱਡਦੇ, ਲੜੋ ਲੜਾਈਆਂ, ਘੋਲ ਘੁਲਾਈਆਂ ਹੋ ਜਾਂਦੀਆਂ ਨੇ, ਤਿੰਨੇ ਪਿਓ ਧੀ ਹੁੰਦੇ ਨੇਗੇ। ਹੁਣ ਬੀਬੀ ਅੰਦਰ ਫੋਨ ਲੁਕਾਉਣ ਗਈ ਹੋਈ ਹੈ। ਚਲੋ ਜੀ, ਆਪਾਂ ਤੁਹਾਨੂੰ ਹਾਸੀ ਵਾਲੀ ਗੱਲ ਦੱਸ ਦਿੱਤੀ ਹੈ। ਤੇ ਤਿੰਨੇ ਪਿਓ ਧੀ ਇਹ ਹੁੰਦੇ ਨੇ, ਚੌਥੀ ਬੀਬੀ ਹੁੰਦੀ ਹੈ। ਬੀਬੀ ਕਹਿੰਦੀ ਮੇਰਾ ਫੋਨ ਖਰਾਬ ਕਰੋਗੇ, ਉਹ ਕਹਿੰਦੇ ਹੁੰਦਾ ਨਹੀਂ, ਇਹ ਕਹਿੰਦੀ ਅੱਗ ਵਰਗਾ ਹੋਇਆ ਪਿਆ। ਬੀਬੀ ਕਹਿੰਦੀ ਹੁਣ ਮੈਂ ਲੁਕੋ ਕੇ ਅੰਦਰ ਲੁਕਾਉਣ ਗਈ ਹੋਈ ਹੈ, ਨਹੀਂ ਪਤਾ ਕਿੱਥੇ ਲੁਕੋਗੀ, ਫੇਰ ਭਾਲ ਲਿਆਉਂਦੇ ਨੇ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।